ਐਸੀ ਬਿਮਾਰੀ ਵੜੀ ਆ, ਸਮਝ ਹੀ ਨਹੀਂ ਆਈ ਬਿਮਾਰੀ ਹੈ ਕੀ ਸੀ ਇਹਨਾਂ ਨੂੰ।
ਹੂੰ।
ਇੱਕ ਤਾਂ ਘੁੰਮਣ ਵਾਲੀ ਪੈ ਜਾਂਦੀ ਆ ਜਿਹੜੀ ਬਹੁਤ ਜ਼ਿਆਦਾ ਚੱਲੀ ਆ, ਲੋਕੀ ਕਹਿੰਦੇ ਇੱਕ ਉਹ ਧੌਣ ਘੁਮਾ ਜਾਂਦੇ ਆ, ਜਿੱਦਾਂ ਨਾ ਵਾਇਰਸ ਹੁੰਦਾ ਉਹ ਵੀ।
ਘੁੰਮਣ ਵਾਲੀ ਮਤਲਬ? ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਮੇਰੇ ਪਿੰਡ ਦੇ ਵਿੱਚ ਖੜੇ ਆ ਤੇ ਇਹ ਵੀਡੀਓ ਉਹਨਾਂ ਬੰਦਿਆਂ ਲਈ ਬਹੁਤ ਖਾਸ ਆ ਜਿਹੜੇ ਲੋਕੀ ਜਾਨਵਰਾਂ ਨੂੰ ਬਹੁਤ ਪਿਆਰ ਕਰਦੇ ਆ। ਜਿਵੇਂ ਕਿ ਪਤਾ ਕਿ ਗਰਮੀਆਂ ਦਾ ਸੀਜ਼ਨ ਆ ਗਿਆ ਤੇ ਜਿਹੜੇ kabutar bazi ਵਾਲੇ ਆ ਉਹਨਾਂ ਦੇ ਇਹ ਦਿਨਾਂ ਦੇ ਵਿੱਚ ਪੂਰੀ ਭਰਮਾਰ ਹੁੰਦੀ ਆ। ਬਹੁਤ ਲੋਕ ਜਿਹੜੇ ਕਬੂ- kabutar bazi ਦੇ ਸ਼ੌਕੀਨ ਆ ਉਹਨਾਂ ਲਈ ਇਹ ਵੀਡੀਓ ਬਹੁਤ ਖਾਸ ਆ, ਕਿਉਂਕਿ ਪਿਛਲੇ ਦਿਨੀ ਇੱਕ ਫਲੂ ਫੈਲਿਆ, ਉਹਦੇ ਨਾਲ ਬਿਮਾਰੀ ਫੈਲੀ ਕਬੂਤਰਾਂ ਦੇ ਵਿੱਚ ਤੇ ਬਹੁਤ ਜਿਹੜੀ ਵਧੀਆ ਬਰੀਡ ਦੇ ਜਿਹੜੇ ਕਬੂਤਰ ਸੀਗੇ ਉਹ ਡੈਥ ਹੋ ਗਏ ਉਹਨਾਂ ਦੀ। ਆ ਬਾਈ ਸਾਡੇ ਨਾਲ ਹੈਗੇ ਇੱਕ, ਉਹਨਾਂ ਦੇ ਪਿੱਛੇ ਤੁਸੀਂ ਦੇਖ ਸਕਦੇ ਹੋ ਇੱਕ ਖੁੱਡਾ ਬਣਿਆ ਹੋਇਆ, ਸਾਰਾ ਢਾਤਾ। ਬੜੇ ਜਿਹੜੇ ਤਰਸਯੋਗ ਜਿਹੜੇ ਹਾਲਾਤ ਸੀਗੇ ਬਾਈ ਦੇ, ਉਹ ਆਪ ਦੱਸਦੇ ਸੀ, ਰੋਣ ਵੀ ਲੱਗ ਗਏ ਕਿ ਘੱਟੋ ਘੱਟ ਉਹਨਾਂ ਕੋਲੇ ਬਾਨਵੇਂ ਬਾਨਵੇਂ ਕਬੂਤਰ ਸੀਗੇ, ਬਾਨਵੇਂ ਦੇ ਵਿੱਚੋਂ ਕੋਈ ਸਿੰਗਲ ਇੱਕ ਵੀ ਨਹੀਂ ਬਚਿਆ। ਦੋ ਤਿੰਨ ਕੋਈ ਭਰਾ ਨੇ ਦਿੱਤੇ ਆ, ਕਿਉਂਕਿ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਉਹਨਾਂ ਤੋਂ ਬਗੈਰ ਇਹ ਰਹਿ ਨਹੀਂ ਸਕਦੇ, ਪਰਿਵਾਰ ਦਾ ਇੱਕ ਹਿੱਸਾ ਬਣ ਜਾਂਦਾ। ਉਹ ਬਾਨਵੇਂ ਦੇ ਬਾਨਵੇਂ ਖਤਮ ਹੋਣ ਦੇ ਨਾਲ ਅੱਜ ਉਹਨਾਂ ਨੂੰ ਐਂ ਲੱਗਦਾ ਕਿ ਸਾਰਾ ਜਿਵੇਂ ਘਰ ਖਾਲੀ ਹੋ ਗਿਆ। ਪਰਿਵਾਰ ਤਾਂ ਹੈ ਪਰ ਇਹ ਵੀ ਇੱਕ ਪਰਿਵਾਰ ਦਾ ਹਿੱਸਾ ਸੀ। ਜਦੋਂ ਉਹ ਕਹਿੰਦੇ ਵੀ ਸਾਨੂੰ ਟਾਈਮ ਮਿਲਦਾ ਸੀ, ਅਸੀਂ ਇਹਨਾਂ ਨਾਲ ਸਮਾਂ ਬਿਤਾਉਂਦੇ ਆ ਤੇ ਸਾਨੂੰ ਦਿਲੀ ਖੁਸ਼ੀ ਬਹੁਤ ਮਹਿਸੂਸ ਹੁੰਦੀ ਸੀ। ਅਸੀਂ ਵੀਡੀਓ ਬਾਈ ਉਹਨਾਂ ਨੇ ਦਿਖਾਈਆਂ ਕਿ ਕਬੂਤਰ ਜਿਹੜੇ ਬੜੇ ਵਧੀਆ ਨਸਲ ਦੇ ਜਿਹੜੇ ਕਬੂਤਰ ਜਿਹੜੇ ਉਹਨਾਂ ਨੇ ਰੱਖੇ ਹੋਏ ਸੀ ਅੱਗੇ ਬਾਜ਼ੀਆਂ ਦੇ ਲਈ, ਬਦਾਮ ਖਵਾਏ ਉਹਨਾਂ ਨੂੰ, ਐ ਵਧੀਆ ਪੂਰੇ ਪਾਲੇ ਸੀਗੇ ਤੇ ਪਰ ਇੱਕ ਬਿਮਾਰੀ ਲੱਗਣ ਕਾਰਨ ਸਾਰੇ ਦਾ ਸਾਰਾ ਘਰ ਖਾਲੀ ਹੋ ਗਿਆ। ਅੱਕ ਕੇ ਕਹਿੰਦੇ ਖਾਲੀ ਖੁੱਡਾ ਦੇਖ ਕੇ ਤੇ ਰੋਣਾ ਆਉਂਦਾ ਸੀ, ਇਸ ਕਰਕੇ ਕਹਿੰਦੇ ਖੁੱਡਾ ਹੀ ਸਾਰਾ ਢਾਤਾ ਵੀ ਕੀ ਕਰਾਉਣਾ ਹੁਣ ਇਹਨੂੰ ਵੇਖ ਵੇਖ ਕੇ ਰੋਈ ਜਾਈਦਾ ਵੀ ਯਾਰ ਇੰਨੇ ਸੰਭਾਲੇ ਸੀਗੇ। ਬੱਚਾ ਇੱਕ ਛੋਟਾ ਜਿਹਾ ਬੱਚਾ ਸੀਗਾ, ਉਹਨੂੰ ਹੱਥ ਤੇ ਰੱਖਣਾ, ਉਹਨੂੰ ਵੱਡਾ ਕਰਨਾ, ਫਿਰ ਉਸ ਤੋਂ ਬਾਅਦ ਉਹਨੂੰ ਤਿਆਰ ਕਰਨਾ, ਇਹ ਉਹੀ ਜਾਣ ਸਕਦਾ ਜਿਹੜੇ ਇਸ ਖਿੱਤੇ ਦੇ ਨਾਲ ਜੁੜੇ ਹੋਏ ਆ ਤੇ ਉਹਨਾਂ ਨੂੰ ਪੂਰੀ ਉਹ ਸਮਝਦੇ ਹੋਣਗੇ ਇਸ ਦਰਦ ਨੂੰ ਜਿਹੜੇ ਇਸ ਖਿੱਤੇ ਦੇ ਨਾਲ ਜੁੜੇ ਆ। ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮੈਂ ਇੱਕ ਗੁਜ਼ਾਰਿਸ਼ ਇਹ ਕਰਦਾ ਕਿ ਬਾਈ ਹੁਣਾਂ ਦੀ ਹੈਲਪ ਜ਼ਰੂਰ ਕਰੋ ਜੇ ਕਿਸੇ ਕੋਲੇ ਵੀ ਕੋਈ ਜਿਹੜੇ ਕਿਸੇ ਵੀ ਤਰੀਕੇ ਦੀ ਜੋ ਹੈਲਪ ਕਰ ਸਕਦਾ ਇਹਨਾਂ ਦੀ, ਜੇ ਕੋਈ ਇਹਨਾਂ ਨੂੰ ਕੋਈ ਕਬੂਤਰ ਦੇ ਸਕਦਾ, ਕੋਈ ਬਾਜੀ ਵਾਲੇ ਜਾਂ ਕਿਸੇ ਤਰੀਕੇ ਦੀ ਕੋਈ ਹੈਲਪ ਕਰ ਸਕਦਾ, ਇਹਨਾਂ ਦੀ ਜ਼ਰੂਰ ਹੈਲਪ ਕਰੋ ਜੀ। ਬਾਈ ਉਹਨਾਂ ਨਾਲ ਤੁਹਾਨੂੰ ਗੱਲਬਾਤ ਵੀ ਕਰਾਉਂਦੇ ਆ। ਬਾਈ ਹੁਣੇ ਸਾਡੇ ਨਾਲ ਖੜੇ ਆ। ਬਾਈ ਦੱਸੋ ਆਪਦੇ ਬਾਰੇ।
ਸਤਿ ਸ਼੍ਰੀ ਅਕਾਲ ਜੀ, ਹੋਰ ਵੀਰ ਠੀਕ ਠਾਕ ਹੋ ਜੀ?
ਠੀਕ ਹੈ ਜੀ, ਠੀਕ ਠਾਕ, ਵਧੀਆ।
ਹੋਰ ਬਸ ਦੱਸਣਾ ਕੀ ਆ ਬਈ ਯਾਰ, ਤੁਹਾਡੇ ਸਾਹਮਣੇ ਆ, ਦੇਖ ਲਓ ਯਾਰ, ਬਾਨਵੇਂ ਤਰਾਨਵੇਂ ਕਬੂਤਰ ਸੀ ਆਪਣੇ ਕੋਲੇ।
ਹੂੰ ਹੂੰ
ਐਸੀ ਬਿਮਾਰੀ ਵੜੀ ਆ, ਸਮਝ ਹੀ ਨਹੀਂ ਆਈ ਬਿਮਾਰੀ ਹੈ ਕੀ ਸੀ ਇਹਨਾਂ ਨੂੰ।
ਹੂੰ
ਇੱਕ ਤਾਂ ਘੁੰਮਣ ਵਾਲੀ ਪੈ ਜਾਂਦੀ ਆ ਜਿਹੜੀ ਬਹੁਤ ਜ਼ਿਆਦਾ ਚੱਲੀ ਆ, ਲੋਕੀ ਕਹਿੰਦੇ ਇੱਕ ਉਹ ਧੌਣ ਘੁਮਾ ਜਾਂਦੇ ਆ, ਜਿੱਦਾਂ ਨਾ ਵਾਇਰਸ ਹੁੰਦਾ ਉਹ ਵੀ, ਉਹਦੇ ਨਾਲ ਕਬੂਤਰ ਬਹੁਤ ਮਰਦੇ ਆ।
ਘੁੰਮਣ ਵਾਲੀ ਮਤਲਬ? ਅੱਛਾ, ਅੱਛਾ।
ਆਪਣੇ ਤਾਂ ਸਮਝ ਤੋਂ ਬਾਹਰ ਰਿਹਾ ਕੰਮ। ਇੱਕ ਦਿਨ ਜੇ ਮੰਨ ਲਾ ਆਪਾਂ ਰਾਤ ਨੂੰ ਇਹਨਾਂ ਨੂੰ ਵੇਖ ਕੇ ਸੌਂ ਗਏ ਆ ਨਾ ਵੀ ਠੀਕ ਹੈ ਚੰਗੇ ਭਲੇ ਆ, ਤੇ ਸੁਬਾਹ ਜਦੋਂ ਖੁੱਡਾ ਆ ਕੇ ਖੋਲੀ ਤਾਂ ਛੇ ਪੰਜ ਜਦੋਂ ਵੀ ਉੱਠਦੇ ਸੀ ਤੇ ਆ ਕੇ ਵੇਖੀਦਾ ਸੀ ਪੰਜ ਛੇ ਪੰਜ ਛੇ ਮਰੇ ਹੁੰਦੇ ਸੀ।
ਹੂੰ
ਕੋਈ ਮੈਂ ਕਿਹਾ ਬਾਈ ਯਾਰ ਗੱਲਾਂ ਹੀ ਛੱਡ ਦੇ ਯਾਰ।
ਉਹ ਤਾਂ ਜਾਨ ਨਿਕਲ ਜਾਂਦੀ ਹੋਊਗੀ ਨਾ ਬੰਦੇ ਦੀ ਵੀ।
ਤੇ ਜੇ ਮੰਨ ਲਾ ਦੁਪਹਿਰੇ ਅਸੀਂ ਦਾਣੇ ਪਾਤੇ ਆ, ਪਾਣੀ ਪੂਣੀ ਰੱਖਤਾ ਉਹਨਾਂ ਨੂੰ, ਸ਼ਾਮ ਨੂੰ ਵੇਖਣਾ ਸ਼ਾਮ ਨੂੰ ਮਰੇ ਹੋਣੇ।
ਹੂੰ। ਤੇ ਫਿਰ ਤੁਸੀਂ ਪਾਸੇ ਨਹੀਂ ਕਰਕੇ ਦੇਖਿਆ ਵੀ ਜਿਹੜੇ ਇਨਫੈਕਟਡ ਹੈਗੇ ਉਹਨਾਂ ਨੂੰ ਦੂਜਿਆਂ ਨੂੰ ਪਾਸੇ ਕਰ ਦਿਓ?
ਜਿਹੜੇ ਮੈਂ ਤੁਹਾਨੂੰ ਉਹੀ ਦੱਸਣ ਲੱਗਾ ਵੀ ਜਿਹੜੇ ਸਾਡੇ ਵੱਡੇ ਮੇਨ ਜੋੜੇ ਸੀ ਨਾ ਜੀ, ਅਸੀਂ ਸਾਰੇ ਪਾਸੇ ਕਰ ਲਏ, ਪਾਸੇ ਕਰ ਲਏ, ਅਸੀਂ ਥੱਲੇ ਲੈ ਗਏ ਜਿੱਥੇ।
ਹਾਂ। ਅੱਛਾ, ਕੋਈ ਦਵਾਈ ਦਿੱਤੀ ਹੋਵੇ?
ਬਈ ਦਵਾਈਆਂ ਵਾਲਾ ਤਾਂ ਯਾਰ ਪੁੱਛ ਹੀ ਕੁਛ ਨਾ ਬਈ, ਬਹੁਤ ਕੁਛ ਦੇ ਦੇ ਕੇ ਵੇਖ ਲਿਆ ਸੀ, ਪਰ ਫਰਕ ਨਹੀਂ ਪਿਆ ਕੋਈ ਵੀ।
ਹੂੰ। ਅੱਛਾ, ਜਿਹੜੇ ਪਾਸੇ ਕੀਤੇ ਫੇਰ ਉਹਨਾਂ ਦਾ?
ਉਹਨਾਂ ਦਾ ਬਈ ਵਾਰੀ ਸੀ, ਹਵਾ ਹੀ ਸੀ ਇਹ। ਉਹ ਜਿਹੜੇ ਥੱਲੇ ਲੈ ਗਏ ਜਿੱਥੇ ਖੁਦ ਮੈਂ ਆਪ ਸੌਣਾ ਸੀ, ਕੋਲੇ ਰੱਖ ਲਿਆ ਉਹਦੇ ਅੰਦਰ, ਉਹ ਉੱਥੇ ਵੀ ਮਰੀ ਜਾਂਦੇ ਸੀਗੇ।
ਅੱਛਾ। ਅੱਛਾ।
ਹੁਣ ਐਂਡ ਤੇ ਸਾਡੇ ਕੋਲੇ ਚਾਰ ਬਚੇ ਆ, ਉਹ ਚਾਰੇ ਐ ਗੇੜਾ ਹੀ ਬੰਨੀ ਆਉਂਦੇ। ਹੁਣ ਸਾਨੂੰ ਪੱਕਾ ਸ਼ੋਰ ਆ ਵੀ ਉਹਨਾਂ ਨੂੰ ਬਿਮਾਰੀ ਪਈ ਹੈ, ਉਹਨਾਂ ਦਾ ਹੱਲ ਹੀ ਹੈ ਨਹੀਂ ਕੋਈ।
ਅੱਛਾ।
ਤੇ ਉਹਨਾਂ ਬਾਨਵਿਆਂ ਦੇ ਵਿੱਚੋਂ ਇੱਕ ਬੱਚਾ ਬਚਿਆ, ਉਹਦਾ ਮਾਂ ਪਿਓ ਦਾ ਸਾਡੇ ਕੋਲੇ ਥੱਲੇ ਮੈਂ ਲੈ ਗਿਆ ਸੀ ਇਹਨਾਂ ਨੂੰ, ਉਹ ਮਰ ਗਿਆ ਸੀਗਾ।
ਤੇ ਤੁਸੀਂ ਹੂੰ ਹੂੰ
ਇਹ ਹੁਣ ਮੈਂ ਆਪਦੇ ਹੱਥਾਂ ਨਾਲ ਹੀ ਪਾਲਿਆ ਇਹਨੂੰ। ਅਜਾ
ਹੂੰ
ਇਹ ਤਾਂ ਮੇਰੀ ਆਵਾਜ਼ ਤੇ ਲੱਗਾ, ਐ ਕਰਨਾ ਤੇ ਇਹਨੇ ਦਾਣੇ ਮੰਗਣੇ, ਦੇਖਿਓ ਹੱਥਾਂ ਦੇ ਦੰਦੀਆਂ ਵੱਢਦਾ, ਮੈਨੂੰ ਦਾਣੇ ਦੇ, ਛੋਲੇ ਪਾ।
ਹੂੰ ਹੂੰ
ਇਹ ਉਦੋਂ ਐਡਾ ਕੁ ਸੀਗਾ ਬਈ, ਇਹਦੇ ਖੰਭ ਨਹੀਂ ਆਏ ਸੀ। ਹੁਣ ਤਾਂ ਚਲ ਵਾਹਵਾ ਹੋ ਗਿਆ ਇਹ, ਹੁਣ ਤਾਂ ਚਲੋ ਥੋੜਾ ਜਿਹਾ ਹੱਥ ਚ ਆਉਂਦਾ, ਉਦੋਂ ਹੱਥ 'ਚ ਨਹੀਂ ਆਉਂਦਾ ਸੀਗਾ।
ਹੂੰ।
ਇਹਨੂੰ ਅਸੀਂ ਜੋ ਵੀ ਫੀਡ ਦਿੱਤੀ ਹੈ ਲਿਕਵਿਡ ਵਾਲੀ,
ਸਾਰੇ ਹੱਥਾਂ ਤੇ ਪਾਲੇ ਸੀ ਤੁਸੀਂ ਦੱਸਦੇ ਹਨਾ?
ਹਾਂਜੀ, ਬਸ ਸਮਝ ਤੋਂ ਬਾਹਰ ਰਿਹਾ।
ਤੇ
ਬਾਜ਼ੀਆਂ ਵਾਲੇ ਤਿਆਰ ਕੀਤੇ ਬਹੁਤ ਕਬੂਤਰ ਆਪਾਂ, ਬਦਾਮ ਬਦੂਮ ਚਾਲੂ ਸੀਗੇ ਸਾਰਿਆਂ ਦੇ, ਬਸ ਉਵੇਂ ਹੀ ਰਹਿ ਗਿਆ ਕੰਮ, ਪਿੱਛੇ ਰਹਿ ਗਿਆ
ਹੂੰ ਹੂੰ। ਤੇ ਜਿਵੇਂ ਹੁਣ ਆ ਰਹੀ ਆ ਅੱਗੇ ਬਾਜ਼ੀਆਂ ਦਾ ਟਾਈਮ ਆ ਗਿਆ, ਤੇ ਫਿਰ ਹੁਣ ਕੀ ਕਰੋਗੇ ਅੱਗੇ? ਤੁਹਾਡਾ ਤਾਂ ਜਦੋਂ ਹੈ ਤਾਂ ਤੁਸੀਂ ਇੱਕ ਤਰ੍ਹਾਂ ਦਾ ਇਹਨੂੰ ਕਿੱਤਾ ਵੀ ਮੰਨਦੇ ਹੋ, ਸ਼ੌਕ ਵੀ ਮੰਨਦੇ ਹੋ, ਤੇ ਫਿਰ
ਸਾਡਾ ਤਾਂ ਬਈ ਇਹਨਾਂ ਬਿਨਾਂ ਯਾਰ ਤੁਹਾਨੂੰ ਦੱਸਾਂ ਦਿਨ ਨਹੀਂ ਲੰਘਦਾ ਯਾਰ।
ਹੂੰ
ਬਾਜ਼ੀਆਂ ਤੇ ਅਸੀਂ ਜਾਣਾ, ਉੱਥੇ ਸੌ ਭੈਣ ਭਰਾ ਸਾਡੇ ਮੁੰਡੇ ਇਕੱਠੇ ਹੋਏ ਹੁੰਦੇ ਆ, ਅਸੀਂ ਤਾਂ ਇੱਕ ਦੂਜੇ ਨੂੰ ਪਰਿਵਾਰ ਵਾਂਗੂ ਮਿਲਦੇ ਆ।
ਹੂੰ
ਬੜਿਆਂ ਦੇ ਫੋਨ ਆਏ ਆ ਬਈ ਤੁਸੀਂ ਆਏ ਨਹੀਂ, ਕੀ ਗੱਲ ਹੋ ਗਈ, ਬਾਜ਼ੀਆਂ ਸ਼ੁਰੂ ਹੀ ਆ ਹੁਣ।
ਹੂੰ
ਤੇ ਉਹਨਾਂ ਨੂੰ ਦੱਸ ਦਈਦਾ ਬਈ ਯਾਰ ਆਹ ਪ੍ਰੋਬਲਮ ਪੈ ਗਈ ਹੈ, ਤੇ ਉਹ ਵੀ ਵਿਚਾਰੇ ਚਲੋ ਕਰਦੇ ਹੀ ਆ ਹਨਾ, ਦੁੱਖ ਤਾਂ ਆਉਂਦਾ ਹੀ ਉਹਨਾਂ ਨੂੰ ਵੀ, ਤੇ ਪਰ ਸਾਡਾ ਮਨ ਬਹੁਤ ਉਦਾਸ ਆ ਯਾਰ।
ਹੂੰ। ਅੱਛਾ।
ਲੱਸੀ ਹੋ ਗਿਆ ਕੰਮ, ਜਿਹਨੂੰ ਕਹਿੰਦਾ ਨਾ ਜਮਾਂ ਹੀ ਲੱਸੀ ਹੋ ਗਿਆ। ਬਾਨਵੇਂ ਤਰਾਨਵੇਂ ਕਬੂਤਰ ਮਰ ਜਾਣੇ, ਆਪਦੇ ਹੱਥੀਂ ਸੁੱਟਣੇ, ਆਪਦੇ ਹੱਥੀਂ ਅਸੀਂ, ਸਾਨੂੰ ਪਤਾ ਬਈ ਕੀ ਕੀ ਕਹਿੰਦਾ ਅਸੀਂ ਜਰਿਆ।
ਹਾਂ। ਹੂੰ। ਇਹ ਉਹੀ ਮੈਂ ਦੇਖ ਰਿਹਾ ਕਿ ਬਾਈ ਹੁਣਾਂ ਨੇ ਜਦੋਂ ਦੱਸਿਆ ਨਾ, ਕਹਿੰਦੇ ਵੀ ਬਾਨਵੇਂ ਕਬੂਤਰ ਸੀ, ਵੀ ਬਚੇ ਹੀ ਉਹ ਚ ਕੋਈ ਨਹੀਂ, ਇੱਕ ਦੋ ਬਚੇ ਆ, ਤੇ ਉਹ ਉਹਨਾਂ ਚ ਵੀ ਹੂੰ
ਆਹ ਕਰਮ ਵਾਲਾ ਬਚਿਆ, ਇਹਦਾ ਪਤਾ ਕੋਈ ਨਹੀਂ ਹਜੇ ਗਾਂਹ ਕੀ ਬਣਨਾ। ਹਜੇ ਤਾਂ ਹਾਲ ਦੀ ਘੜੀ ਤਾਂ ਠੀਕ ਆ, ਵਧੀਆ।
ਹੂੰ ਹੂੰ।
ਬਾਕੀ
ਤੇ ਕਿੰਨਾ ਸਮਾਂ ਲੱਗਿਆ ਇਹਨਾਂ ਨੂੰ ਸਾਰਿਆਂ ਨੂੰ ਵੀ ਜਿਹੜੇ ਵਾਇਰਸ ਫੈਲਣ ਨੂੰ?
ਬਾਈ ਮੇਰੇ ਆ ਸਾਨੂੰ ਵਾਇਰਸ ਨੂੰ ਤਾਂ ਬਈ ਵੱਧ ਤੋਂ ਵੱਧ ਪੰਦਰਾਂ ਜਾਂ ਅਠਾਰਾਂ ਦਿਨ ਤੱਕ ਹੁੰਦਾ ਵਾਇਰਸ ਇਹ, ਤੇ ਸਾਡੀ ਤਾਂ ਫੱਟੀ ਉਹਨੇ ਹਫ਼ਤੇ 'ਚ ਹੀ ਪੋਚਤੀ।
ਅੱਛਾ। ਅੱਛਾ।
ਤੇ ਜਿਹੜਾ ਡਾਕਟਰਾਂ ਦਾ ਵੀ ਕਹਿਣਾ ਹੈ ਤੇ ਵੱਡੇ ਵੱਡੇ ਜਿੰਨੇ ਕਬੂਤਰਬਾਜ਼ ਬਾਈ ਹੋਏ ਆ, ਉਹਨਾਂ ਸਾਰਿਆਂ ਦਾ ਇਹੀ ਕਹਿਣਾ ਵੀ ਇਹ ਬਿਮਾਰੀ ਜਿਹੜੀ ਆ ਇਹ ਪੰਦਰਾਂ ਜਾਂ ਵੀਹ ਦਿਨ ਲਾਸਟ ਰਹਿੰਦੀ ਆ, ਉਸ ਤੋਂ ਬਾਅਦ ਇਹਦਾ ਖਤਮ ਹੋ ਜਾਂਦਾ।
ਹੂੰ
ਤੇ ਸਾਡਾ ਹਫ਼ਤੇ ਦੇ ਵਿੱਚ ਵਿੱਚ ਖੁੱਡਾ ਵਿਹਲਾ, ਮਨ ਏਡਾ ਉਦਾਸ ਹੁੰਦਾ ਸੀ। ਮੈਂ ਇੱਕ ਦਿਨ ਅੱਕੇ ਨੇ ਜਦੋਂ ਕੋਠੇ ਤੇ ਆਇਆ ਵੇਖਿਆ, ਤੜਕੇ ਸੀਗਾ, ਤੜਕੇ ਦਾ ਟਾਈਮ ਸੀਗਾ ਸੁਬਾਹ ਸੁਬਾਹ ਵੀ ਜਦੋਂ ਡਾਊਨ ਦਾ ਟਾਈਮ ਹੁੰਦਾ, ਲੋਕਾਂ ਦੇ ਉੱਡੇ ਫਿਰਨ।
ਹੂੰ
ਮੈਂ ਵੇਖਿਆ, ਮੈਂ ਕਿਹਾ ਯਾਰ ਭੈਣ ਚੋ ਸਾਡੇ ਵੀ ਹੁੰਦੇ ਸੀ। ਮੈਂ ਫੜਿਆ ਘਣ ਜਿਹਾ ਤੇ ਮਾਰੇ ਦੋ ਦੇ ਖੁੱਡਾ ਢਾਤਾ। ਮੈਂ ਕੀ ਕਰਾਉਣਾ, ਦਾ ਕਰੋ ਆ ਸਾਰੇ ਢਾਤਾ।
ਇਹ ਸਾਰਾ ਢਾਤਾ ਫਿਰ ਇਸੇ। ਚਲੋ ਬਾਈ, ਆਪਾਂ ਤਾਂ ਇਹੀ ਕਹਿੰਦੇ ਆ ਕਿ ਕੋਈ ਭੈਣ ਭਰਾ ਜਿਹੜਾ ਤੁਹਾਡੇ ਇਸ ਖਿੱਤੇ ਨਾਲ ਸੰਬੰਧਿਤ ਆ ਹਨਾ, ਜੇ ਉਹਦੇ ਤੱਕ ਵੀਡੀਓ ਪਹੁੰਚਦੀ ਹੈ ਤੇ ਤੁਸੀਂ ਉਹ ਤੁਹਾਡੀ ਕੋਈ ਹੈਲਪ ਕਰੇ।
ਹਾਂਜੀ ਹਾਂ।
ਤੇ ਤੁਸੀਂ ਕਿਸੇ ਐਕਸਪਰਟ ਨਾਲ ਗੱਲ ਨਹੀਂ ਕੀਤੀ ਜਿਹੜੇ ਵੀ ਤੁਹਾਡੇ ਕੋਈ ਸੀਨੀਅਰ ਹੋਵੇ, ਜਿਵੇਂ ਬਾਵਾ ਹੈਗਾ ਹਨਾ?
ਐਕਸਪਰਟ ਭਾਈ ਬਾਵੇ ਉਸਤਾਦ ਨੂੰ ਪੁੱਛਿਆ, ਬਾਵੇ ਉਹਨੂੰ ਲੱਕੇ ਬਾਈ ਨੂੰ ਪੁੱਛਿਆ, ਤੇ ਜਿੰਨੇ ਯਾਰ ਆਪਣੇ ਨਾਲ ਜਿੰਨੇ ਕਬੂਤਰ ਬਾਈ ਵੀਰ ਸਾਰਿਆਂ ਤੋਂ ਆਪਾਂ ਰਾਏ ਲਈ ਆ, ਇਹ ਨਹੀਂ ਵੀ ਕਿਸੇ ਨੂੰ ਪੁੱਛਿਆ ਨਹੀਂ।
ਹਾਂ। ਹੂੰ
ਪਰ ਉਹ ਉਹਨਾਂ ਨੇ ਇਹੀ ਕਿਹਾ, ਕਹਿੰਦਾ ਕੋਈ ਵਾਇਰਸ ਹੋਊਗਾ, ਕੋਈ ਬਿਮਾਰੀ ਹੋਊਗੀ, ਖੁੱਡਾ ਵੇਖ ਲਓ ਵੀ ਖੁੱਡੇ 'ਚ ਕੋਈ ਜਾਨਵਰ ਨਾ ਹੋਵੇ ਜਿਹੜਾ ਕੋਈ ਸਮਝ ਹੀ ਨਹੀਂ ਆਉਂਦੀ ਕਿਉਂ ਮਰਦੇ ਆ।
ਹੂੰ
ਤੇ ਪਰ ਕਿਸੇ ਨੂੰ ਕੋਈ ਹੱਲ ਨਹੀਂ ਲੱਭਾ। ਅਸੀਂ ਇੱਥੋਂ ਆਪਣੇ ਸ਼ੇਰ ਖਾਂ ਪਿੰਡ ਆ, ਸ਼ੇਰ ਖਾਂ ਡਾਕਟਰ ਨੂੰ ਪੁੱਛਿਆ ਵਾਧੂ ਵਾਰੀ, ਉਹਨੇ ਵਿਚਾਰੇ ਨੇ ਦਵਾਈ ਵੀ ਦਿੱਤੀ, ਵਧੀਆ ਦਿੱਤੀ ਚਲੋ ਆਪਦੇ ਵੱਲੋਂ ਤਾਂ।
ਹੂੰ
ਤੇ ਘਰੇ ਆ ਕੇ ਚੈੱਕ ਕਰ ਗਿਆ, ਕਹਿੰਦਾ ਯਾਰ ਇਹਨੂੰ ਹੋਇਆ ਕੀ, ਕਹਿੰਦਾ ਚੰਗੇ ਭਲੇ ਆ, ਕਹਿੰਦਾ ਮੈਂ ਦਵਾਈ ਤੇ ਦਵਾਂ ਤੇ ਦਵਾਂ ਕਾਹਦੀ ਇਹਨਾਂ ਨੂੰ।
ਹੂੰ ਹੂੰ
ਫਿਰ ਉਹ ਆਂਦਾ ਮੈਂ ਮੋਗੇ ਗੱਲ ਕਰੂੰਗਾ, ਉੱਥੇ ਇੱਕ ਡਾਕਟਰ ਹੈਗਾ ਕੋਈ, ਉਹਦੇ ਨਾਲ ਗੱਲ ਕੀਤੀ।
ਹੂੰ
ਉਹਨੇ ਫਿਰ ਵਿਚਾਰੇ ਨੇ ਦਵਾਈ ਚਲੋ ਆਪਾਂ ਨੂੰ ਲਿਖ ਕੇ ਲਿਆਤੀ ਉੱਥੋਂ, ਆਪ ਹੀ ਲਿਆ ਕੇ ਦਿੱਤੀ, ਉਹ ਵੀ ਵਰਤ ਕੇ ਵੇਖ ਲਈ, ਪਰ ਕੋਈ ਫਰਕ ਨਹੀਂ ਪਿਆ।
ਤੇ ਜੇ ਛੱਡ ਕੇ ਦੇਖ ਲੈਂਦੇ ਖੁੱਲੇ ਹੀ ਫੇਰ?
ਉਹ ਵੀ ਉਹ ਵੀ ਕਰ ਲਿਆ ਸੀ ਮੈਂ, ਮੈਂ ਡਾਤੇ ਸੀ ਤਿੰਨ ਚਾਰ।
ਅੱਛਾ।
ਸਾਡਾ ਕਬੂਤਰ ਇੱਕ ਆਪਣਾ ਯਾਰੇ ਸ਼ਾਹ, ਤੁਸੀਂ ਪਤਾ ਨਹੀਂ ਗਏ ਸੀ ਕਿ ਨਹੀਂ ਗਏ ਸੀ, ਯਾਰੇ ਸ਼ਾਹ ਜਿੱਤਿਆ ਸੀਗਾ, ਮੋਹਕਮ ਵਾਲੇ ਛੱਡਿਆ ਸੀ ਉਹਨੂੰ, ਫਿਰ ਉਧਰ ਅੰਬਰ ਅੰਮ੍ਰਿਤਸਰ ਏਰੀਏ ਛੱਡਿਆ ਸੀਗਾ, ਤਿੰਨ ਚਾਰ ਬਾਜ਼ੀਆਂ ਜਿੱਤਿਆ ਸੀ ਲਗਾਤਾਰ ਉਹ।
ਹੂੰ ਹੂੰ ਹੂੰ
ਉਹ ਮੈਨੂੰ ਸਭ ਤੋਂ ਜ਼ਿਆਦਾ ਦੁੱਖ ਉਹਦਾ ਹੁੰਦਾ ਸੀ।
ਅੱਛਾ।
ਉਹ ਤਾਂ ਐਡਾ ਸੁੱਚਾ ਸੀ ਪੈਰਾਂ ਦਾ ਵੀ ਗੱਲਾਂ ਹੀ ਛੱਡ ਦਿਓ। ਉਹਨੂੰ ਜਿੱਥੋਂ ਡਾਤਾ ਉਹਨੇ ਉੱਥੇ ਹੀ ਬਹਿਣਾ, ਇਹ ਨਹੀਂ ਵੀ ਆਸੇ ਪਾਸੇ ਕਿਤੇ ਕੋਠਿਆਂ, ਜਿੱਥੋਂ ਮੰਨ ਲਾ ਜੀ ਆਪਣੇ ਕੋਠੇ ਤੋਂ ਡਾਤਾ ਨਾ ਉੱਲਾ ਮਾਰਤਾ ਉਹਨੂੰ, ਉਹਨੇ ਨੇੜੇ ਤੇੜੇ ਹੀ ਬਹਿਣਾ, ਇੱਥੇ ਵੀ ਮੈਂ ਇੱਥੇ ਹੀ ਆ, ਕਿਤੇ ਨਹੀਂ ਗਿਆ। ਤੇ ਉਹਨੂੰ ਮੈਂ ਬਚਾਉਂਦਾ ਸੀ, ਮੈਂ ਕਿਹਾ ਚੱਲ ਤੂੰ ਤਾਂ ਨਿਕਲ ਜਾ ਵਿੱਚੋਂ, ਮੈਂ ਡਾਤਾ ਬਈ ਉਹਨੂੰ।
ਹੂੰ ਹੂੰ ਹੂੰ
ਤੇ ਉੱਡ ਕੇ ਤੇ ਘੰਟਾ ਗੁੱਡਿਆ ਗਿਆ, ਨਹੀਂ ਜਦੋਂ ਉਹਦੀ ਸਿਹਤ ਠੀਕ ਸੀ ਤੇ ਉਹ ਆ ਕੇ ਫੇਰ ਬਹਿ ਗਿਆ, ਤੇ ਦੂਜੇ ਦਿਨ ਉਹ ਵੀ ਮਰ ਗਿਆ।
ਹੂੰ ਹੂੰ
ਬਹੁਤ ਔਖਾ।
ਹੂੰ ਆ ਦਿਖਾ ਦਿਓ ਜਿਹੜਾ ਆਹ ਇੱਕ ਰਹਿ ਗਿਆ ਇਹਦੇ ਵਿੱਚ। ਕਿਹੜੇ ਇਹਨਾਂ ਨੂੰ ਇਹਨਾਂ ਵਿੱਚ ਕਿਹੜੇ ਇਨਫੈਕਟਡ ਆ ਜਿਹੜੇ ਥੱਲੇ ਵਾਲੇ?
ਆਹ ਪਿੰਡੋਂ ਮੁੰਡੇ ਤੋਂ ਲਿਆ ਬੱਚਾ ਡਾਉਨ ਨੂੰ, ਉਹਨੇ ਦਿੱਤਾ ਸੀਗਾ, ਕਹਿੰਦਾ ਚੱਲ ਕੋਈ ਨਹੀਂ ਯਾਰ ਡਾਓ ਤੁਸੀਂ ਇੱਕ ਵਾਰੀ, ਆਪਦੇ ਵੱਲੋਂ ਤਾਂ ਉਹਨੇ ਚੰਗਾ ਹੀ ਦਿੱਤਾ। ਤੇ ਆਹ ਹੈਗੇ ਦੋ ਤਿੰਨ। ਆਹ ਆਪਣਾ ਜਸਕਰਨ ਭਰਾ
ਚਲੋ ਬਾਈ। ਹੂੰ
ਕਾਸ਼ ਸੰਦੇ ਦੇ ਨਾਂ ਤੇ ਜਾਣਦੇ ਬਾਈ ਬਹੁਤ ਆਪਣੇ ਕਬੂਤਰਬਾਜ਼, ਕਾਸ਼ ਸੰਦੇ ਦੇ ਨਾਂ ਤੇ ਉੱਡਦਾ ਹੁੰਦਾ ਸੀ, ਹਰਗੁਣ ਸੰਦੇ।
ਹੂੰ ਹੂੰ
ਆਹ ਜੋੜਾ ਉੱਤੋਂ ਲਿਆਂਦਾ, ਇਕੱਠੇ ਹੀ ਆ, ਚਾਚੇ ਦਾ ਮੁੰਡਾ ਹੀ ਆਪਣਾ ਉਹ, ਤੇ ਉਧਰੋਂ ਲਿਆਂਦਾ ਜੋੜਾ ਮੈਂ।
ਹੂੰ ਹੂੰ
ਇੱਕ ਵਾਰੀ ਇੱਧਰ ਰੱਖੇ ਆ, ਹੁਣ ਵਿੱਚ ਹੀ ਰਹਿੰਦੇ ਨੇ, ਜੋ ਗਰਮੀਆਂ ਆਈਆਂ ਥੱਲੇ ਲੈ ਜਾਂਗੇ ਇਹਨਾਂ ਨੂੰ, ਬਸ ਇੰਨੇ ਕੀ ਆ।
ਠੀਕ ਹੈ। ਚਲੋ ਬਈ, ਆਪਾਂ ਤਾਂ ਇਹੀ ਕਹਿੰਦੇ ਆ ਕਿ ਜਿਹੜਾ ਕੋਈ ਤੁਹਾਡਾ ਭੈਣ ਭਰਾ ਜਿਹੜਾ ਹੈ ਇਸ ਸ਼ੌਂਕ ਨਾਲ ਸੰਬੰਧਿਤ ਆ, ਉਹ ਤੁਹਾਡੀ ਜਿਵੇਂ ਵੀ ਹੋ ਸਕਦਾ ਉਹਨਾਂ ਨੂੰ ਅਪੀਲ ਕਰ ਦਿਓ ਕਿ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ ਜੇ ਵੀ ਜਿਹੜੇ ਕੋਈ ਹੋ ਸਕਦਾ ਕਿ ਇਹ ਬਿਮਾਰੀ ਜਿਹੜੀ ਤੁਹਾਡੇ ਇੱਥੇ ਆ ਕਿਸੇ ਹੋਰ ਹੋਰ ਕੋਲੇ ਨਾ ਇਹ ਚੀਜ਼ ਜਾਵੇ, ਕਿਸੇ ਹੋਰ ਦੇ ਬਚ ਸਕਣ।
ਹੂੰ ਹਾਂਜੀ ਹਾਂਜੀ ਇਹ ਤਾਂ ਬਈ
ਆਪਣਾ ਅਸਲ ਮੋਟਿਵ ਇਹ ਆ ਕਿ ਕੋਈ ਹੋਰ ਇਹ ਚੀਜ਼ ਨੂੰ ਜਦੋਂ ਕਦੇ ਕੋਈ ਦੇਖਦਾ ਹਨਾ।
ਮੈਂ ਤਾਂ ਇਹ ਕਹਿਣਾ ਚਾਹੁੰਦਾ, ਇਹ ਕਹੂੰਗਾ ਬਈ ਜੇ ਕਿਸੇ ਨੂੰ ਕੁਝ ਵੀ ਲੱਛਣ ਲੱਗਦਾ ਨਾ ਇਸ ਚੀਜ਼ ਦਾ, ਉਹਦਾ ਹੱਲ ਉਦੋਂ ਹੀ ਲੱਭ ਲਓ।
ਹੂੰ ਹੂੰ
ਇਹ ਨਾ ਹੋਵੇ ਤੁਸੀਂ ਲੇਟ ਹੋ ਜਾਓ ਤੇ ਬਾਅਦ ਚ ਸਾਡੇ ਵਾਂਗੂ ਆਹ ਕੋ ਹੋ ਜੇ।
ਹੂੰ
ਇਹਦਾ ਹੱਲ ਕਿ ਛੇਤੀ ਕਿਤੇ ਲੱਭਦਾ ਨਹੀਂ ਬਈ।
ਹੂੰ
ਬਹੁਤ ਤਰ੍ਹਾਂ ਦੀਆਂ ਦਵਾਈਆਂ ਦੇ ਦੇ ਕੇ ਵੇਲੀਆਂ, ਮਹਿੰਗੇ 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 ਟੀਕਿਆਂ ਦੀਆਂ ਸਪਰੇਆਂ ਖੁੱਡਿਆਂ 'ਚ ਕਰ ਲਈਆਂ ਸੀ।
ਕਿਉਂਕਿ ਹੂੰ
ਜਿਹੜਾ ਜੋ ਕਿਸੇ ਨੇ ਕਿਹਾ ਵੀ ਅਸੀਂ ਉਹੀ ਕਰ ਲਿਆ, ਪਰ ਨਹੀਂ ਫਰਕ ਨਹੀਂ ਪਿਆ।
ਆਏ ਆ ਵੀ ਮੈਂ ਦੇਖਿਆ ਬਾਵੇ ਹੁਣਾਂ ਨਾਲ ਵੀ ਮੈਂ ਗੱਲ ਕੀਤੀ ਹੈ, ਬਾਈ ਲੱਖੇ ਨਾਲ ਵੀ ਗੱਲ ਕੀਤੀ ਹੈ ਵੀ ਇਹ ਇਹ ਕੋਈ ਹਾਂ ਇਹ ਕੋਈ ਇਹ ਨਹੀਂਗਾ ਕਿ ਕੋਈ ਸੌ ਦੋ ਸੌ ਦੀ ਕੋਈ ਚੀਜ਼ ਆ, ਇਹਦਾ ਲੱਖਾਂ ਦੀਆਂ ਚੀਜ਼ਾਂ ਹਨਾ, ਬਹੁਤ ਮਹਿੰਗੀ ਚੀਜ਼ ਆ।
ਸਾਰੇ ਚੰਗੇ ਭਰਾ ਆਪਣੇ, ਉਹ ਉਹਨਾਂ ਨਾਲ। ਨਹੀਂ ਨਹੀਂ, ਬਹੁਤ ਮਹਿੰਗੇ ਜੀ।
ਇੱਕ ਜਾਨ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ, ਜਿਹੜਾ ਤੁਸੀਂ ਆਪਦੇ ਹੱਥੀਂ ਪਾਲਿਆ ਹੋਵੇ ਹਨਾ, ਤੇ ਉਹ ਵੀ ਬਹੁਤ ਮੈਟਰ ਕਰਦਾ।
ਹਾਂਜੀ,
ਚਲੋ ਠੀਕ ਆ ਬਾਈ, ਕੋਈ ਗੱਲ ਨਹੀਂ, ਹੋਪ ਕਰਦੇ ਆ ਕਿ ਕੋਈ ਭੈਣ ਭਰਾ ਜਿਹੜਾ ਤੁਹਾਡਾ ਇਸ ਖਿੱਤੇ ਨਾਲ ਸੰਬੰਧਿਤ ਆ ਤੁਹਾਡੀ ਹੈਲਪ ਜ਼ਰੂਰ ਕਰੂਗਾ।
ਠੀਕ ਹੈ ਜੀ, ਠੀਕ ਹੈ ਜੀ,
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਜਿਹੜੇ ਵੀ ਇਸ ਸ਼ੌਂਕ ਨਾਲ ਸੰਬੰਧਿਤ ਆ ਜਾਂ ਜਿਹੜੇ ਜਾਨਵਰਾਂ ਨੂੰ ਪਿਆਰ ਕਰਦੇ। ਧੰਨਵਾਦ ਜੀ।
ਧੰਨਵਾਦ।